ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਦੇਖੋ ਹੁਣ ਆ ਗਿਆ ਦੀਵਾਲੀ ਦਾ, ਬੰਦੀ ਛੋੜ ਦਾ ਸਮਾਂ। ਅਸੀਂ ਜਿਹੜੇ ਦੀਵਾਲੀ ਮਨਾ ਰਹੇ, ਉਹਨਾਂ ਨੂੰ ਲੱਖ ਲੱਖ ਵਧਾਈਆਂ ਬੰਦੀ ਛੋੜ ਦੀਆਂ, ਸਾਰੇ ਸਿੱਖ ਸੰਗਤ ਨੂੰ ਵਧਾਈਆਂ। ਬੰਦੀ ਛੋੜ ਆ, ਦੀਵਾਲੀ ਆ, ਲਾਈਟ ਦਾ, ਇੰਗਲਿਸ਼ ਕਹਿੰਦੇ ਲਾਈਟ ਫੈਸਟੀਵਲ, ਕਈ ਕਹਿੰਦੇ ਆ ਵੀ ਹਨੇਰੀ ਚੋਂ ਨਿਕਲਿਆ, ਕਈ ਕਹਿੰਦੇ ਹਨੇਰੀ ਚੋਂ ਨਿਕਲਣਾ। ਤੇ ਜਦੋਂ ਅਸੀਂ ਆਪ ਸਿੱਖ ਹੋ ਕੇ ਦੇਖਦੇ ਕੋਈ ਹਨੇਰੀ 'ਚ ਫਸਿਆ ਆ, ਅਸੀਂ ਉਹਨਾਂ ਨੂੰ ਮੂਹਰੇ ਆ ਕੇ ਆਪਣੇ ਹੱਥ ਮੂਹਰੇ ਕਰਦੇ, ਬਾਂਹ ਕਰਦੇ ਭਈ ਸਾਡੀ ਬਾਂਹ ਫੜੋ, ਤੁਹਾਨੂੰ ਅਸੀਂ ਤੁਹਾਡੀ ਬਾਂਹ ਫੜਦੇ ਤੇ ਤੁਸੀਂ ਨਿਕਲੋ ਹਨੇਰੀ ਚੋਂ। ਪੰਜਾਬ ਇਸ ਵੇਲੇ ਕਈ ਇਲਾਕੇ ਹਨੇਰੀ 'ਚ ਬੈਠੇ ਆ, ਜਿਹੜੇ ਭਈ ਹੜ੍ਹਾਂ ਦੇ ਵਿੱਚ ਫਸ ਗਏ। ਹਨੇਰੀ ਦਾ ਮਤਲਬ ਇਹ ਨਹੀਂ ਵੀ ਹੁਣ ਲਾਈਟ ਨਹੀਂ ਆਈ, ਹਨੇਰੀ ਉਹ ਆਈ ਆ ਭਈ ਆਸ ਕੌਣ ਹੋ ਗਈ। ਜਿਹੜੀ ਇੱਕ ਆਸ ਹੁੰਦੀ ਆ, ਉਹਨਾਂ ਲਈ ਇੱਕ ਬੱਤੀ ਹੁੰਦੀ ਆ, ਬਹੁਤ ਵੱਡੀ ਦੂਰੋਂ ਬੱਤੀ ਦਿਸਦੀ ਆ ਭਈ ਸਾਡੇ ਲਈ ਕੋਈ ਖੜਾ ਆ। ਸੋ ਪੰਜਾਬ ਦੇ ਜਿਹੜੇ ਸਾਡੇ ਭੈਣ ਭਰਾ, ਹਿੰਦੂ ਹੋਣ, ਮੁਸਲਮਾਨ ਹੋਣ, ਈਸਾਈ ਹੋਣ, ਸਿੱਖ ਹੋਣ, ਇਸ ਵੇਲੇ ਪੰਜਾਬ ਨੂੰ ਤੁਹਾਨੂੰ ਤੁਹਾਡੀ ਸਾਰਿਆਂ ਦੀ ਲੋੜ ਆ ਭਈ ਜਿਹੜੇ ਇਸ ਵੇਲੇ ਅਸੀਂ ਬੰਦੀ ਛੋੜ ਆ, ਦੀਵਾਲੀ ਮਨਾ ਰਹੇ ਆ, ਆਪਣੇ ਗੁਆਂਢੀ, ਤੁਹਾਡੇ ਗੁਆਂਢੀ ਹੋਣ ਜਾਂ ਤੁਹਾਡੇ ਗੁਆਂਢੀ ਪਿੰਡ ਹੋਣ, ਜਿੱਥੇ ਬਹੁਤ ਨੁਕਸਾਨ ਆ, ਉੱਥੇ ਜਾ ਕੇ ਤੁਸੀਂ ਜਾ ਕੇ ਇੱਕ ਸੁਨੇਹਾ ਭੇਜੋ, ਰਲੋ ਮਿਲੋ ਉਹਨਾਂ ਨਾਲ ਵੀ ਤੁਹਾਡੇ ਨਾਲ ਅਸੀਂ ਖੜੇ ਆ, ਸਾਰਾ ਪੰਜਾਬ ਤੁਹਾਡੇ ਨਾਲ ਖੜਾ ਆ। ਇਹਦੇ ਵਿੱਚ ਸਾਡਾ ਜਿਹੜਾ ਇੱਕ ਸੁਨੇਹਾ ਆ ਬੰਦੀ ਛੋੜ ਦਾ, ਦੀਵਾਲੀ ਦਾ, ਬਹੁਤ ਦੂਰ ਤੱਕ ਪਹੁੰਚੇਗਾ ਵੀ ਪੰਜਾਬ ਦੇਖੋ, ਇੱਕ ਪਾਸੇ ਪੰਜਾਬ ਦੇ ਆਪਣੇ ਚੱਕੀ ਜਾਂਦੇ ਆ ਹੜ੍ਹਾਂ ਵਿੱਚੋਂ, ਦੂਜੇ ਪਾਸੇ ਪੰਜਾਬ ਦੀ ਸਾਰੀ ਸੰਗਤ, ਨਾ ਕੋਈ ਜਾਤ ਪਾਤ, ਨਾ ਕੋਈ ਧਰਮ, ਸਾਰੇ ਇਕੱਠੇ ਆ ਉਹਨਾਂ ਲਈ ਜਿਹਨਾਂ ਦੇ ਹੜ੍ਹ ਦੇ ਵਿੱਚ ਆ ਗਏ ਇਸ ਵੇਲੇ। ਫਿਰ ਤੀਜਾ ਹੜ੍ਹ 6 ਸਾਲ ਦੇ ਵਿੱਚ ਜਿਹੜੇ ਵੀ ਇਸ ਵੇਲੇ ਮਨਾ ਰਹੇ। ਜੇ ਤੁਸੀਂ ਕਹਿੰਦੇ ਵੀ ਪਟਾਕੇ ਬਣਾਉਣ ਦੁਨੀਆ ਵਿੱਚ, ਉਹ ਤੁਸੀਂ ਕਈ ਬੱਚੇ ਮੈਨੂੰ ਕਰਦੇ ਵੀ ਅੱਜ ਕੱਲ੍ਹ ਅਸੀਂ ਆਪਣੇ ਪਟਾਕੇ ਨਹੀਂ ਚਲਾਉਣੇ, ਅਸੀਂ ਡੋਨੇਟ ਕਰਨਾ ਚੈਰਿਟੀਆਂ ਨੂੰ, ਉੱਥੇ khalsa aid ਹੋਵੇ, ਹੋਰ ਵੀ ਚੈਰਿਟੀਆਂ ਕੰਮ ਕਰਦੀਆਂ, ਉੱਥੇ ਜਾ ਕੇ ਪੈਸੇ ਲਾਈਏ। ਸਾਰਿਆਂ ਤੋਂ ਵੱਡੀ ਗੱਲ ਹੋਊਗੀ, ਤੁਸੀਂ ਆਪ ਪਿੰਡਾਂ ਦੇ ਵਿੱਚ ਤੁਰ ਕੇ ਉੱਥੇ ਪਹੁੰਚੋ, ਪਿੰਡਾਂ ਦੇ ਵਿੱਚ ਵਧਾਈਆਂ ਦੇਣ ਨੂੰ ਜਿੱਥੇ ਹੜ੍ਹ ਆਏ ਆ। ਇਹ ਲਈ ਸਾਡੀ ਸਾਰਿਆਂ ਨੂੰ ਬੜੀ ਖੁਸ਼ੀ ਹੋਊਗੀ। ਇਹ ਵੀ ਸਾਰੀ ਜਿਹੜੀ ਸੰਗਤ ਆ, ਇੱਕ ਮੈਸੇਜ ਦੁਨੀਆ ਨੂੰ ਬਹੁਤ ਵੱਡਾ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।